ਮਾਨਯੋਗ ਡੀਜੀਪੀ ਪੰਜਾਬ ਦੇ ਆਦੇਸ਼ਾਂ ਨਿਰਦੇਸ਼ਾਂ ਦੇ ਤੇ ਏਆਈਜੀ ਐਸਐਸਐਸ ਹੋਏ ਅੰਮ੍ਰਿਤਸਰ ਦੇ ਦੁਸ਼ਾਨ ਨਿਰਦੇਸ਼ਾਂ ਜੁਦ ਨਸ਼ਾ ਵਿਰੋਧ ਦੇ ਕਾਰਵਾਈ ਕਰਦੇ ਆ ਮਿਤੀ 19/3/25 ਨੂੰ ਐਫਆਈਆਰ ਨੰਬਰ 14 ਰਜਿਸਟਰਡ ਕੀਤੀ ਗਈ ਜਿਸ ਵਿੱਚ ਤਿੰਨ ਅਕਿਊਜ਼ਡ ਅਰੇਸਟਡ ਕੀਤੇ ਗਏ ਜਿਨ੍ਹਾਂ ਕੋਲ 134 ਗ੍ਰਾਮ ਹਿਰੋਇਨ ਤੇ ਇੱਕ ਪਿਸਟਲ 32 ਬੋਰ ਤੇ ਤਿੰਨ ਕਾਰਟ੍ਰਿਜ ਬਰਾਮਦ ਹੋਈ ਸੀ ਸਿਕਰਟ ਇਨਫੋਰਮੇਸ਼ਨ ਤੇ ਆਇਆ ਹੈ ਕਿ ਇਹਦੇ ਇਹ ਸਾਰੇ ਮਾਮਲੇ ਦੇ ਵਿੱਚ ਕੁਝ ਆਰਮੀ ਦੇ ਜਿਹੜੇ ਮੌਜੂਦਾ ਨੌਕਰੀ ਕਰਨ ਦੇ ਨੇ ਉਹ ਸਮਗਲਿੰਗ ਆਮ ਦੀ ਸਮਗਲਿੰਗ ਦੇ ਵਿੱਚ ਇਨਵੋਲਵ ਨੇ ਤੇ ਉਹਨਾਂ ਨੂੰ ਆਪਾਂ ਫੜੇ ਦੋ ਜਣੇ ਫੜ ਲਿਆ ਇੱਕ ਜੇ ਬਾਕੀ ਆੜਨਾ ਸਰ ਇਹ ਵੀ ਸਾਹਮਣੇ ਆਇਆ ਕਿ ਦੋ ਭਰਾ ਹੀ ਨੇ ਸਕੇ ਸ਼ਰ ਬਿਲਕੁਲ ਦੋ ਸਕੇ ਭਰਾ ਨੇ ਇੱਕ ਅਗਨੀਵੀਰ ਆ ਮੁੰਡਾ ਉਹ ਅਗਨੀਵੀਰ ਦੇ ਤੌਰ ਤੇ ਆਰਮੀ ਚ ਆ ਸੁਖਦੀ ਉਹਨੂੰ ਆਪਾਂ ਅਰੈਸਟ ਕਰਨਾ ਬਾਕੀ ਆ ਉਹਦਾ ਭਰਾ ਜਿਹੜਾ ਗੁਰਪ੍ਰੀਤ ਗੋਪੀ ਅੱਜ ਆਪਾਂ ਕੋਰਟ ਚ ਪੇਸ਼ ਕਰਕੇ 4 ਦਿਨ ਦਾ ਰਿਮਾਂਡ ਹਾਸਲ ਕੀਤਾ ਵਾ ਅਗਲੀ ਕਾਰਵਾਈ ਇਹ ਅਮਲ ਚੱਲਿਆ ਰਹੇ ਹੈ ਇਨਵੈਸਟੀਗੇਸ਼ਨ ਕਰ ਰਹੇ ਆ ਕਿ ਇਹਨਾਂ ਦਾ ਕਿਸ ਤਰ੍ਹਾਂ ਆਰਮੀ ਚ ਰਹਿ ਕੇ ਇਹ ਇਧਰ ਰੁਝਾਨ ਹੋਇਆ ਜਾਂ ਕਿੱਦਾਂ ਇਹਨਾਂ ਦੇ ਲਿੰਕ ਪਾਇਆ ਹੋਏ ਇਹ ਕਿਹੜੀ ਜਗ੍ਹਾ ਤੇ ਮੰਗਵਾਂਦੇ ਸੀ ਸਮਾਨ ਆਪਣਾ ਇਹ ਸਾਰੇ ਇਹ ਅਜੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਇਹ ਦੇਖਾ ਪੱਬੋਵਾਲ ਪਿੰਡ ਦਾ ਅਮਰਸਾ ਰੂਰਲ ਦੇ ਵਿੱਚ ਉੱਥੇ ਹਨ ਮੁਖਬਰ ਕਾਜ ਦੀ ਇਤਲਾਹ ਮਿਲੀ ਸੀ ਕਿ ਉੱਥੇ ਘੁੰਮ ਰਿਹਾ ਵਾ ਉੱਥੋਂ ਇਹਨੂੰ ਰੈਸਟ ਕੀਤਾ ਇਹ ਛੁੱਟੀ ਆਇਆ ਦਾ ਸੀ ਇਹ ਛੁੱਟੀ ਆਇਆ ਹੈ ਮਾਨਯੋਗ ਡੀਜੀਪੀ ਪੰਜਾਬ ਦੇ ਆਦੇਸ਼ਾਂ ਨਿਰਦੇਸ਼ਾਂ ਦੇ ਤੇ ਏਆਈਜੀ ਐਸਐਸਐਸ ਹੋਏ ਅੰਮ੍ਰਿਤਸਰ ਦੇ ਦੁਸ਼ਾਨ ਨਿਰਦੇਸ਼ਾਂ ਜੁਦ ਨਸ਼ਾ ਵਿਰੋਧੀ ਕਾਰਵਾਈ ਕਰਦੇ ਆ ਮਿਤੀ 19/3/25 ਨੂੰ ਐਫਆਈਆਰ ਨੰਬਰ 14 ਰਜਿਸਟਰਡ ਕੀਤੀ ਗਈ ਜਿਸ ਵਿੱਚ ਤਿੰਨ ਅਕਿਊਜ਼ਡ ਅਰੇਸਟਡ ਕੀਤੇ ਗਏ ਜਿਨ੍ਹਾਂ ਕੋਲ 134 ਗ੍ਰਾਮ ਹਿਰੋਇਨ ਤੇ ਇੱਕ ਪਿਸਟਲ 32 ਬੋਰ ਤੇ ਤਿੰਨ ਕਾਰਟ੍ਰਿਜ ਬਰਾਮਦ ਹੋਈ ਸੀ ਸਿਕਰਟ ਇਨਫਾਰਮੇਸ਼ਨ ਤੇ ਆਇਆ ਹੈ ਕਿ ਇਹਦੇ ਇਹ ਸਾਰੇ ਮਾਮਲੇ ਦੇ ਵਿੱਚ ਕੁਝ ਆਰਮੀ ਦੇ ਜਿਹੜੇ ਮੌਜੂਦਾ ਨੌਕਰੀ ਕਰ ਰਹੇ ਨੇ ਉਹ ਸਮਗਲਿੰਗ ਆਮਦ ਦੀ ਸਮਗਲਿੰਗ ਦੇ ਵਿੱਚ ਇਨਵੋਲਵ ਨੇ ਤੇ ਉਹਨਾਂ ਨੂੰ ਆਪਾਂ ਫੜੇ ਦੋ ਜਣੇ ਫੜ ਲਿਆ ਇੱਕ ਜੇ ਬਾਕੀ ਆ ਪੜਨਾ ਸਰ ਇਹ ਵੀ ਸਾਹਮਣੇ ਆਇਆ ਕਿ ਦੋ ਭਰਾ ਹੀ ਨੇ ਸਕੇ ਜੀ ਬਿਲਕੁਲ ਦੋ ਸਕੇ ਭਰਾ ਨੇ ਇੱਕ ਅਗਨੀਵੀਰ ਆ ਮੁੰਡਾ ਉਹ ਅਗਨੀਵੀਰ ਦੇ ਤੌਰ ਤੇ ਆਰਮੀ ਚਾ ਸੋ ਉਹਨੂੰ ਆਪਾਂ ਅਰੈਸਟ ਕਰਨਾ ਬਾਕੀ ਆ ਉਹਦਾ ਭਰਾ ਜਿਹੜਾ ਗੁਰਪ੍ਰੀਤ ਗੋਪੀ ਅੱਜ ਆਪਾਂ ਕੋਰਟ ਚ ਪੇਸ਼ ਕਰਕੇ 4 ਦਿਨ ਦਾ ਰਿਮਾਂਡ ਹਾਸਲ ਕੀਤਾ ਵਾ ਅਗਲੀ ਕਾਰਵਾਈ ਅਮਲ ਚੱਲਿਆ ਰਹੇ ਹੈ। ਜੇ ਇਨਵੈਸਟੀਗੇਸ਼ਨ ਕਰ ਰਹੇ ਆ ਕਿ ਇਹਨਾਂ ਦਾ ਕਿਸ ਤਰ੍ਹਾਂ ਆਰਮੀ ਚ ਰਹਿ ਕੇ ਇਹ ਇਦਾਂ ਰੁਝਾਨ ਹੋਇਆ ਜਾਂ ਕਿੱਦਾਂ ਇਹਨਾਂ ਦੇ ਲਿੰਕ ਪਾਇਆ ਹੋਏ। ਇਹ ਕਿਹੜੀ ਜਗ੍ਹਾ ਤੇ ਮੰਗਵਾਂਦੇ ਸੀ ਸਮਾਨ ਆਪਣਾ? ਇਹ ਸਾਰੇ ਅਜੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਇਹ ਦੇਖਾਂ। ਇਹ ਕਿੱਥੋਂ ਆਪਾ ਪੱਬੋਵਾਲ ਪਿੰਡਵਾ ਮਜਾ ਅਮਰਸਾ ਰੂਰਲ ਦੇ ਵਿੱਚ ਉੱਥੇ ਅਨੁਮੋਖ ਵਰਗਾਂ ਦੀ ਇਤਲਾਹ ਮਿਲੀ ਹੀ ਕਿ ਉੱਥੇ ਕੋ ਮਰਿਆ ਵਾ। ਉੱਥੋਂ ਹੀ ਇਨਵੈਸਟ ਕੀਤਾ। ਇਹ ਛੁੱਟੀ ਆ ਮਾਨਯੋਗ ਡੀਜੀਪੀ ਪੰਜਾਬ ਦੇ ਆਦੇਸ਼ਾਂ ਨਿਰਦੇਸ਼ਾਂ ਦੇ ਤੇ ਏਆਈਜੀ ਐਸਐਸਐਸ ਹੋਏ ਅੰਮ੍ਰਿਤਸਰ ਦੇ ਦੁਸ਼ਾਨ ਨਿਰਦੇਸ਼ਾਂ ਜੁਦ ਨਸ਼ਾ ਵਿਰੋਧੀ ਕਾਰਵਾਈ ਕਰਦੇ ਆ ਮਿਤੀ 19/3/25 ਨੂੰ ਐਫਆਈਆਰ ਨੰਬਰ 14 ਰਜਿਸਟਰਡ ਕੀਤੀ ਗਈ ਜਿਸ ਵਿੱਚ ਤਿੰਨ ਅਕਿਊਜ਼ਡ ਅਰੇਸਟਡ ਕੀਤੇ ਗਏ ਜਿਨ੍ਹਾਂ ਕੋਲ 134 ਗ੍ਰਾਮ ਹਿਰੋਇਨ ਤੇ ਇੱਕ ਪਿਸਟਲ 32 ਬੋਰ ਤੇ ਤਿੰਨ ਕਾਰਟ੍ਰਿਜ ਬਰਾਮਦ ਹੋਈ ਸੀ ਸਿਕਰਟ ਇਨਫਾਰਮੇਸ਼ਨ ਤੇ ਆਇਆ ਹੈ ਕਿ ਇਹਦੇ ਇਹ ਸਾਰੇ ਮਾਮਲੇ ਦੇ ਵਿੱਚ ਕੁਝ ਆਰਮੀ ਦੇ ਜਿਹੜੇ ਮੌਜੂਦਾ ਨੌਕਰੀ ਕਰ ਰਹੇ ਨੇ ਉਹ ਸਮਗਲਿੰਗ ਆਮਦ ਦੀ ਸਮਗਲਿੰਗ ਦੇ ਵਿੱਚ ਇਨਵੋਲਵ ਨੇ ਤੇ ਉਹਨਾਂ ਨੂੰ ਆਪਾਂ ਫੜੇ ਦੋ ਜਣੇ ਫੜ ਲਿਆ ਇੱਕ ਜੇ ਬਾਕੀ ਆ ਪੜਨਾ ਸਰ ਇਹ ਵੀ ਸਾਹਮਣੇ ਆਇਆ ਕਿ ਦੋ ਭਰਾ ਹੀ ਨਹੀਂ ਸਕੇ ਸ਼ਰ ਬਿਲਕੁਲ ਦੋ ਸਕੇ ਭਰਾ ਨੇ ਇੱਕ ਅਗਨੀਵੀਰ ਆ ਮੁੰਡਾ ਉਹ ਅਗਨੀਵੀਰ ਦੇ ਤੌਰ ਤੇ ਆਰਮੀ ਚਾ ਸੁਖਦੀ ਉਹਨੂੰ ਆਪਾਂ ਅਰੈਸਟ ਕਰਨਾ ਬਾਕੀ ਆ ਉਹਦਾ ਭਰਾ ਜਿਹੜਾ ਗੁਰਪ੍ਰੀਤ ਗੋਪੀ ਅੱਜ ਆਪਾਂ ਕੋਰਟ ਚ ਪੇਸ਼ ਕਰਕੇ 4 ਦਿਨ ਦਾ ਰਿਮਾਂਡ ਹਾਸਲ ਕੀਤਾ ਵਾ ਅਗਲੀ ਕਾਰਵਾਈ ਅਮਲ ਚੱਲਿਆ ਰਹੇ ਹੈ। ਇਨਵੈਸਟੀਗੇਸ਼ਨ ਕਰ ਰਹੇ ਆ ਕਿ ਇਹਨਾਂ ਦਾ ਕਿਸ ਤਰ੍ਹਾਂ ਆਰਮੀ ਚ ਰਹਿ ਕੇ ਇਹ ਇਦਾਂ ਰੁਝਾਨ ਹੋਇਆ ਜਾਂ ਕਿੱਦਾਂ ਇਹਨਾਂ ਦੇ ਲਿੰਕ ਪਾਇਆ ਹੋਏ। ਇਹ ਕਿਹੜੀ ਜਗ੍ਹਾ ਤੇ ਮੰਗਵਾਂਦੇ ਸੀ ਸਮਾਨ ਆਪਣਾ? ਇਹ ਸਾਰੇ ਅਜੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਇਹ ਦੇਖਾਂ। ਇਹ ਕਿੱਥੋਂ ਆਪਾਂ ਪੱਬੋਵਾਲ ਪਿੰਡਵਾ ਮਜਾ ਅਮਰਸਾ ਰੂਰਲ ਦੇ ਵਿੱਚ ਉੱਥੇ ਅਨੁਮਕ ਵਰਗਾਂ ਦੀ ਇਤਲਾਹ ਮਿਲੀ ਹੀ ਕਿ ਉੱਥੇ ਕੋ ਮਰਿਆ ਵਾ। ਉੱਥੋਂ ਹੀ ਇਨਵੈਸਟ ਕੀਤਾ। ਇਹ ਛੁੱਟੀ ਆਇਆ ਦਾ ਮਾਨਯੋਗ ਡੀਜੀਪੀ ਪੰਜਾਬ ਦੇ ਆਦੇਸ਼ਾਂ ਨਿਰਦੇਸ਼ਾਂ ਦੇ ਤੇ ਏਆਈਜੀ ਐਸਐਸਐਸ ਹੋਏ ਅੰਮ੍ਰਿਤਸਰ ਦੇ ਦੁਸ਼ਾਨ ਨਿਰਦੇਸ਼ਾਂ ਜੁਦ ਨਸ਼ਾ ਵਿਰੋਧੀ ਕਾਰਵਾਈ ਕਰਦੇ ਆ ਮਿਤੀ 19/3/25 ਨੂੰ ਐਫਆਈਆਰ ਨੰਬਰ 14 ਰਜਿਸਟਰਡ ਕੀਤੀ ਗਈ ਜਿਸ ਵਿੱਚ ਤਿੰਨ ਅਕਿਊਜ਼ਡ ਅਰੇਸਟਡ ਕੀਤੇ ਗਏ ਜਿਨ੍ਹਾਂ ਕੋਲ 134 ਗ੍ਰਾਮ ਹਿਰੋਇਨ ਤੇ ਇੱਕ ਪਿਸਟਲ 32 ਬੋਰ ਤੇ ਤਿੰਨ ਕਾਰਟ੍ਰਿਜ ਬਰਾਮਦ ਹੋਈ ਸੀ ਸਿਕਰਟ ਇਨਫਾਰਮੇਸ਼ਨ ਤੇ ਆਇਆ ਹੈ ਕਿ ਇਹਦੇ ਇਹ ਸਾਰੇ ਮਾਮਲੇ ਦੇ ਵਿੱਚ ਕੁਝ ਆਰਮੀ ਦੇ ਜਿਹੜੇ ਮੌਜੂਦਾ ਨੌਕਰੀ ਕਰ ਰਹੇ ਨੇ ਉਹ ਸਮਗਲਿੰਗ ਆਮਦ ਦੀ ਸਮਗਲਿੰਗ ਦੇ ਵਿੱਚ ਇਨਵੋਲਵ ਨੇ ਤੇ ਉਹਨਾਂ ਨੂੰ ਆਪਾਂ ਫੜੇ ਦੋ ਜਣੇ ਫੜ ਲਿਆ ਇੱਕ ਜੇ ਬਾਕੀ ਆ ਪੜਨਾ ਸਰ ਇਹ ਵੀ ਸਾਹਮਣੇ ਆਇਆ ਕਿ ਦੋ ਭਰਾ ਹੀ ਨੇ ਸਕੇ ਜੀ ਬਿਲਕੁਲ ਦੋ ਸਕੇ ਭਰਾ ਨੇ ਇੱਕ ਅਗਨੀਵੀਰ ਆ ਮੁੰਡਾ ਉਹ ਅਗਨੀਵੀਰ ਦੇ ਤੌਰ ਤੇ ਆਰਮੀ ਚਾ ਸੁਖਦੀ ਉਹਨੂੰ ਆਪਾਂ ਅਰੈਸਟ ਕਰਨਾ ਬਾਕੀ ਆ ਉਹਦਾ ਭਰਾ ਜਿਹੜਾ ਗੁਰਪ੍ਰੀਤ ਗੋਪੀ ਅੱਜ ਆਪਾਂ ਕੋਰਟ ਚ ਪੇਸ਼ ਕਰਕੇ 4 ਦਿਨ ਦਾ ਰਿਮਾਂਡ ਹਾਸਲ ਕੀਤਾ ਵਾ ਅਗਲੀ ਕਾਰਵਾਈ ਇਹ ਅਮਲ ਚੱਲਿਆ ਰਹੇ ਹੈ ਇਨਵੈਸਟੀਗੇਸ਼ਨ ਕਰ ਰਹੇ ਆ ਕਿ ਇਹਨਾਂ ਦਾ ਕਿਸ ਤਰ੍ਹਾਂ ਆਰਮੀ ਚ ਰਹਿ ਕੇ ਇਹ ਇਧਰ ਉਝਾਨ ਹੋਇਆ ਜਾਂ ਕਿੱਦਾਂ ਇਹਨਾਂ ਦੇ ਲਿੰਕ ਪਾਇਆ ਹੋਏ ਇਹ ਕਿਹੜੀ ਜਗ੍ਹਾ ਤੇ ਮੰਗਵਾਂਦੇ ਸੀ ਸਮਾਨ ਆਪਣਾ ਇਹ ਸਾਰੇ ਇਹ ਅਜੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਇਹ ਦੇਖਾ ਪੱਬੋਵਾਲ ਪਿੰਡ ਵਾ ਅੰਮ੍ਰਿਤਸਰ ਰੂਰਲ ਦੇ ਵਿੱਚ ਉੱਥੇ ਹਨ ਮੁਖਬਰ ਕਾ ਜੀ ਇਤਲਾਹ ਮਿਲੀ ਸੀ ਕਿ ਉੱਥੇ ਇੱਕ ਹੋਮ ਰਿਆ ਵਾ ਉੱਥੋਂ ਹੀ ਇਹਨੂੰ ਅਰੈਸਟ ਕੀਤਾ ਇਹ ਛੁੱਟੀ ਆਇਆ ਦਾ ਸੀ ਇਹ ਛੁੱਟੀ ਆਇਆ ਹੈ ਮਾਨਯੋਗ ਡੀਜੀਪੀ ਪੰਜਾਬ ਦੇ ਆ ਦੇਸ਼ਾਂ ਨਿਰਦੇਸ਼ਾਂ ਦੇ ਤੇ ਏਆਈਜੀ ਐਸਐਸਐਸਓਏ ਅੰਮ੍ਰਿਤਸਰ ਦੇ ਦੇਸ਼ਾਂ ਨਿਰਦੇਸ਼ਾਂ ਜੁੱਧ ਨਸ਼ਾ ਵਿਰੋਧ ਦੇ ਕਾਰਵਾਈ ਕਰਦੇ ਆ ਮਿਤੀ 19 ਤਿੰਨ 25 ਨੂੰ ਐਫਆਈਆਰ ਨੰਬਰ 14 ਰਜਿਸਟਰਡ ਕੀਤੀ ਗਈ ਜਿਸ ਵਿੱਚ ਤਿੰਨ ਅਕਿਊਜ਼ਡ ਅਰੈਸਟਡ ਕੀਤੇ ਗਏ ਜਿਨ੍ਹਾਂ ਕੋਲ 134 ਗ੍ਰਾਮ ਹਿਰੋਇਨ ਤੇ ਇੱਕ ਪਿਸਟਲ 32 ਬੋਰ ਤੇ ਤਿੰਨ ਕਾਰਟ੍ਰਿਜ ਬਰਾਮਦ ਹੋਈ ਸੀ ਸਿਕਰਟ ਇਨਫਾਰਮੇਸ਼ਨ ਤੇ ਆਇਆ ਹੈ ਕਿ ਇਹਦੇ ਇਹ ਸਾਰੇ ਮਾਮਲੇ ਦੇ ਵਿੱਚ ਕੁਝ ਆਰਮੀ ਦੇ ਜਿਹੜੇ ਮੌਜੂਦਾ ਨੌਕਰੀ ਕਰ ਰਹੇ ਨੇ ਉਹ ਸਮਗਲਿੰਗ ਆਮਦ ਦੀ ਸਮਗਲਿੰਗ ਦੇ ਵਿੱਚ ਇਨਵੋਲਵ ਨੇ ਤੇ ਉਹਨਾਂ ਨੂੰ ਆਪਾਂ ਫੜੇ ਦੋ ਜਣੇ ਫੜ ਲਿਆ ਇੱਕ ਜੇ ਬਾਕੀ ਆ ਪੜਨਾ ਸਰ ਇਹ ਵੀ ਸਾਹਮਣੇ ਆਇਆ ਕਿ ਦੋ ਭਰਾ ਹੀ ਨੇ ਸਕੇ ਜੀ ਬਿਲਕੁਲ ਦੋ ਸਕੇ ਭਰਾ ਨੇ ਇੱਕ ਅਗਨੀਵੀਰ ਆ ਮੁੰਡਾ ਉਹ ਅਗਨੀਵੀਰ ਦੇ ਤੌਰ ਤੇ ਆਰਮੀ ਚਾ ਸੁਖਦੀ ਉਹਨੂੰ ਆਪਾਂ ਅਰੈਸਟ ਕਰਨਾ ਬਾਕੀ ਆ ਉਹਦਾ ਭਰਾ ਜਿਹੜਾ ਗੁਰਪ੍ਰੀਤ ਗੋਪੀ ਅੱਜ ਆਪਾਂ ਕੋਰਟ ਚ ਪੇਸ਼ ਕਰਕੇ 4 ਦਿਨ ਦਾ ਰਿਮਾਂਡ ਹਾਸਲ ਕੀਤਾ ਵਾ ਅਗਲੀ ਕਾਰਵਾਈ ਇਹ ਅਮਲ ਚੱਲਿਆ ਰਹੇ ਹੈ। ਜੇ ਇਨਵੈਸਟੀਗੇਸ਼ਨ ਕਰ ਰਹੇ ਆ ਕਿ ਇਹਨਾਂ ਦਾ ਕਿਸ ਤਰ੍ਹਾਂ ਆਰਮੀ ਚ ਰਹਿ ਕੇ ਇਹ ਇਦਾਂ ਰੁਝਾਨ ਹੋਇਆ ਜਾਂ ਕਿੱਦਾਂ ਇਹਨਾਂ ਦੇ ਲਿੰਕ ਪਾਇਆ ਹੋਏ। ਇਹ ਕਿਹੜੀ ਜਗ੍ਹਾ ਤੇ ਮੰਗਵਾਂਦੇ ਸੀ ਸਮਾਨ ਆਪਣਾ? ਇਹ ਸਾਰੇ ਇਹ ਜੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਇਹ ਦੇਖਾਂ। ਇਹਨੂੰ ਕਿੱਥੋਂ ਆਪਾਂ ਬੱਬੋਵਾਲ ਪਿੰਡਵਾ ਮਜਾ ਅਮਰਸਾ ਰੂਰਲ ਦੇ ਵਿੱਚ ਉੱਥੇ ਅਨੁਮਕ ਵਰਕਰਾਂ ਦੀ ਇਤਲਾਹ ਮਿਲੀ ਹੀ ਕਿ ਉੱਥੇ ਕੋ ਮਰਿਆ ਵਾ। ਉੱਥੋਂ ਹੀ ਇਨਵੈਸਟ ਕੀਤਾ। ਇਹ ਛੁੱ